ਕਿ ਰਾਜਵੀਰ ਜਵੰਦੇ ਨੂੰ ਲੱਗ ਗਈ ਸੀ ਮਾਤਾ ਦੀ ਨਜ਼ਰ। ਜੀ ਹਾਂ ਦੋਸਤੋ, ਕੁਲਵਿੰਦਰ ਬਿੱਲੇ ਨੇ ਇੱਕ ਇੰਟਰਵਿਊ ਦੇ ਵਿੱਚ ਆਖਿਆ ਹੈ ਕਿ ਬੇਬੇ ਕਹਿ ਰਹੀ ਹੈ ਕਿ ਰਾਜਵੀਰ ਜਵੰਦੇ ਨੂੰ ਮੇਰੀ ਹੀ ਨਜ਼ਰ ਲੱਗ ਗਈ ਸੀ। ਸੋ ਇਸੇ ਵਿਸ਼ੇ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਰਾਜਵੀਰ ਜਵੰਦੇ ਦੀ ਮਾਤਾ ਦੀ ਨਜ਼ਰ ਕਿਵੇਂ ਲੱਗੀ ਜਵੰਦੇ ਨੂੰ। ਇਸ ਵੀਡੀਓ ਦੇ ਵਿੱਚ ਇਸੇ ਬਾਰੇ ਹੀ ਅੱਜ ਆਪਾਂ ਗੱਲ ਕਰਾਂਗੇ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਰਾਜਵੀਰ ਜਵੰਦਾ ਸਾਡੇ ਵਿਚਕਾਰ ਨਹੀਂ। ਭੈੜਾ ਐਕਸੀਡੈਂਟ ਜਿਸ ਨੇ ਰਾਜਵੀਰ ਜਵੰਦਾ ਸਾਡੇ ਤੋਂ ਖੋ ਲਿਆ, ਪਿੱਛੇ ਆਪਣੇ ਬੱਚਿਆਂ ਨੂੰ ਸੁਨਸਾਨ ਛੱਡ ਗਿਆ। ਪਰਮਾਤਮਾ ਨੇ ਵੀ ਕਿਹੋ ਜਿਹੀ ਖੇਡ ਰਚਾਈ। ਪਹਿਲਾਂ ਰਾਜਵੀਰ ਜਵੰਦੇ ਦਾ ਦਾਦਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਅਤੇ ਦਾਦੀ ਪਿੱਛੇ ਇਕੱਲੀ ਰਹਿ ਗਈ। ਉਸ ਤੋਂ ਬਾਅਦ ਫਿਰ ਰਾਜਵੀਰ ਜਵੰਦੇ ਦਾ ਪਿਤਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਜਵੰਦੇ ਦੇ ਸਿਰ ਤੋਂ ਬਾਪ ਦਾ ਸਾਇਆ ਅਤੇ ਉਸ ਦੀ ਮਾਂ ਦੇ ਸਿਰ ਤੋਂ ਪਤੀ ਦਾ ਸਾਇਆ ਉੱਠ ਗਿਆ। ਹੁਣ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਕਹਿਣ ਦਾ ਮਤਲਬ ਇਹ ਹੈ ਕਿ ਰਾਜਵੀਰ ਜਵੰਦੇ ਦੇ ਤਿੰਨ ਪੀੜ੍ਹੀਆਂ ਤੋਂ ਹੀ ਮਰਦਾਂ ਦੀ ਕਮੀ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦੇ ਨੇ ਕਿੰਨੀ ਸਟਰਗਲ ਕਰਕੇ ਇਹ ਮੁਕਾਮ ਹਾਸਲ ਕੀਤਾ ਸੀ। ਇਸ ਤੋਂ ਪਹਿਲਾਂ ਰਾਜਵੀਰ ਜਵੰਦਾ ਪੁਲਿਸ ਵਿੱਚ ਵੀ ਤਾਇਨਾਤ ਸੀ। ਫਿਰ ਜਵੰਦੇ ਨੇ ਸਰਕਾਰੀ ਨੌਕਰੀ ਛੱਡ ਕੇ ਆਪਣਾ ਰੁਝਾਨ ਮਿਊਜ਼ਿਕ ਵੱਲ ਕਰ ਲਿਆ, ਜਿਸ ਤੋਂ ਬਾਅਦ ਰਾਜਵੀਰ ਜਵੰਦੇ ਨੂੰ ਲੋਕਾਂ ਨੇ ਬਹੁਤ ਹੀ ਮਕਬੂਲ ਕੀਤਾ ਅਤੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਪੂਰੀ ਦੁਨੀਆ ਦੇ ਵਿੱਚ ਹੀ ਛਾ ਗਿਆ। ਰਾਜਵੀਰ ਜਵੰਦਾ ਇੱਕ ਅਜਿਹਾ ਕਲਾਕਾਰ ਸੀ ਜਿਸ ਦੀ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਦੇ ਨਾਲ ਲਾਗ ਡਾਟ ਹੋਈ ਹੋਵੇ ਜਾਂ ਕਿਸੇ ਵੀ ਕੰਟਰੋਵਰਸੀ ਦੇ ਵਿੱਚ ਪਿਆ ਹੋਵੇ, ਅਜਿਹਾ ਕੋਈ ਵੀ ਰਿਕਾਰਡ ਜਵੰਦੇ ਦੇ ਖਿਲਾਫ ਨਹੀਂ ਹੈ। ਇੱਕ ਬਹੁਤ ਹੀ ਸਾਊ ਬੀਬਾ ਬੱਚਾ ਸੀ ਰਾਜਵੀਰ ਜਵੰਦਾ। ਪਿੰਡ ਵਾਲਿਆਂ ਦਾ ਕਹਿਣਾ ਸੀ ਕਿ ਜਦੋਂ ਵੀ ਰਾਜਵੀਰ ਜਵੰਦਾ ਆਪਣੇ ਪਿੰਡ ਦੇ ਵਿੱਚ ਆਉਂਦਾ ਸੀ ਤਾਂ ਉਹ ਹਰ ਇੱਕ ਬੱਚਿਆਂ ਲਈ, ਹਰ ਇੱਕ ਇਨਸਾਨ ਨੂੰ ਬਹੁਤ ਹੀ ਨਿਰਮਤਾ ਦੇ ਨਾਲ ਮਿਲਦਾ ਸੀ। ਭਾਵੇਂ ਉਹ ਬਜ਼ੁਰਗ ਹੋਵੇ, ਨੌਜਵਾਨ ਹੋਣ ਜਾਂ ਫਿਰ ਬੱਚੇ, ਸਾਰਿਆਂ ਨੂੰ ਹੀ ਪਿਆਰ ਨਾਲ ਮਿਲਦਾ ਸੀ। ਹੁਣ ਤੱਕ ਰਾਜਵੀਰ ਜਵੰਦਾ ਆਪਣੇ ਪਿੰਡ ਪੂਨੇ ਵਿੱਚ ਹੀ ਰਹਿੰਦਾ ਸੀ। ਹੁਣ ਕੁਝ ਕੁ ਸਮਾਂ ਪਹਿਲਾਂ ਰਾਜਵੀਰ ਜਵੰਦੇ ਨੇ ਮੋਹਾਲੀ ਦੇ ਵਿੱਚ ਆਪਣਾ ਘਰ ਲਿਆ ਸੀ, ਪਰ ਰਾਜਵੀਰ ਜਵੰਦੇ ਨੂੰ ਉਹ ਘਰ ਨਸੀਬ ਨਹੀਂ ਹੋਇਆ। ਕਲਾਕਾਰ ਤਾਂ ਬਹੁਤ ਨੇ, ਪਰ ਜਵੰਦਾ ਇੱਕ ਅਜਿਹਾ ਕਲਾਕਾਰ ਸੀ ਜਿਸ ਨੇ ਆਪਣਾ ਵਿਰਸਾ ਸਾਂਭ ਕੇ ਰੱਖਿਆ, ਆਪਣਾ ਪੰਜਾਬੀ ਪਹਿਰਾਵਾ, ਪੰਜਾਬੀਅਤ, ਪੰਜਾਬੀ ਨੂੰ ਸਾਂਭ ਕੇ ਰੱਖਿਆ। ਰਾਜਵੀਰ ਜਵੰਦੇ ਦੇ ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਗੀਤ ਸੀ, ਸਾਰੇ ਹੀ ਗੀਤ ਕਿਸੇ ਨਾ ਕਿਸੇ ਰਿਸ਼ਤੇ ਤੇ ਢੁੱਕਦੇ ਸੀ। ਉੱਥੇ ਹੀ ਜੇਕਰ ਆਪਾਂ ਰਾਜਵੀਰ ਜਵੰਦੇ ਦੀ ਮਾਤਾ ਦੀ ਗੱਲ ਕਰੀਏ, ਰਾਜਵੀਰ ਜਵੰਦੇ ਦੀ ਮਾਤਾ ਦਾ ਕਹਿਣਾ ਹੈ ਕਿ ਮੇਰੇ ਹੀਰੇ ਵਰਗੇ ਪੁੱਤ ਨੂੰ ਮੇਰੀ ਹੀ ਨਜ਼ਰਾਂ ਨੇ ਖਾ ਲਿਆ। ਮੈਂ ਹੀ ਕਹਿੰਦੀ ਸੀ ਕਿ ਸਭ ਤੋਂ ਜ਼ਿਆਦਾ ਸਿਆਣਾ ਮੇਰਾ ਪੁੱਤ ਹੈ, ਮੇਰਾ ਹੀਰਾ ਹੈ, ਕਦੇ ਵੀ ਕਿਸੇ ਦੀ ਕੰਟਰੋਵਰਸੀ ਵਿੱਚ ਨਹੀਂ ਪਿਆ। ਬਹੁਤ ਲੋਕ ਰਾਜਵੀਰ ਜਵੰਦੇ ਨੂੰ ਸਰਾਹੁੰਦੇ ਰਹਿੰਦੇ ਸੀ, ਖਾਸ ਕਰ ਪਿੰਡ ਦੇ ਲੋਕ, ਕਿਉਂਕਿ ਰਾਜਵੀਰ ਜਵੰਦਾ ਉੱਥੇ ਹੀ ਜੰਮਿਆ, ਪਲਿਆ ਤੇ ਪੜ੍ਹਿਆ। ਜਵੰਦੇ ਦੀ ਮਾਤਾ ਦਾ ਕਹਿਣਾ ਹੈ ਕਿ ਮੈਂ ਆਪਣੇ ਪੁੱਤ ਤੋਂ ਬਹੁਤ ਖੁਸ਼ ਸੀ। ਰਾਜਵੀਰ ਜਵੰਦੇ ਨੂੰ ਪਤਾ ਸੀ ਕਿ ਉਸ ਦੀ ਮਾਂ ਕਿੰਨਾ ਕਰਦੀ ਹੈ। ਵੈਸੇ ਤਾਂ ਹਰ ਇੱਕ ਦੀ ਮਾਂ ਆਪਣੇ ਬੱਚੇ ਨੂੰ ਪਿਆਰ ਬਹੁਤ ਕਰਦੀ ਹੈ, ਪਰ ਰਾਜਵੀਰ ਜਵੰਦੇ ਦੀ ਮਾਤਾ ਕਹਿੰਦੀ ਹੈ ਕਿ ਮੇਰੇ ਪੁੱਤ ਨੇ ਕਦੇ ਵੀ ਸਾਨੂੰ ਦੁਖੀ ਨਹੀਂ ਕੀਤਾ, ਕਦੇ ਵੀ ਕਿਸੇ ਤੇ ਨਸ਼ੇ ਤੇ ਨਹੀਂ ਲੱਗਿਆ, ਕਦੇ ਵੀ ਕਿਸੇ ਨਾਲ ਵੀ ਕਦੇ ਕੋਈ ਗਾਲੀ ਗਲੋਚ ਨਹੀਂ ਕੀਤੀ ਤੇ ਨਾ ਹੀ ਕਦੇ ਕਿਸੇ ਦੀ ਕੰਟਰੋਵਰਸੀ ਦੇ ਵਿੱਚ ਪਿਆ। ਜੇਕਰ ਆਪਾਂ ਰਾਜਵੀਰ ਜਵੰਦੇ ਦੀ ਜ਼ਿੰਦਗੀ ਤੇ ਗੱਲ ਕਰੀਏ ਤਾਂ ਰਾਜਵੀਰ ਜਵੰਦਾ ਬਹੁਤ ਹੀ ਸਾਫ਼ ਸੁਥਰਾ ਤੇ ਸੋਹਣਾ ਸੁਨੱਖਾ, ਉੱਚਾ ਲੰਬਾ ਗੱਭਰੂ ਨੌਜਵਾਨ ਸੀ। ਰੱਬ ਨੇ ਰਾਜਵੀਰ ਜਵੰਦੇ ਨੂੰ ਬਹੁਤ ਕੁਝ ਦਿੱਤਾ ਸੀ, ਪੈਸਾ, ਦੌਲਤ, ਸ਼ੋਹਰਤ, ਗੱਡੀਆਂ, ਕਾਰਾਂ, ਪਰ ਜ਼ਿੰਦਗੀ ਨਹੀਂ ਦਿੱਤੀ। ਸੋ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਪੈਸਾ ਥੋੜ੍ਹਾ ਜਿਹਾ ਘੱਟ ਦੇ ਦੇਵੇ, ਪਰ ਹਰ ਇੱਕ ਇਨਸਾਨ ਦੀ ਜ਼ਿੰਦਗੀ ਜ਼ਰੂਰ ਦੇਵੇ, ਕਿਉਂਕਿ ਇੱਕ ਇਨਸਾਨ ਤੋਂ ਬਾਅਦ, ਇੱਕ ਪਿਤਾ ਤੋਂ ਬਾਅਦ, ਇੱਕ ਪੁੱਤ ਤੋਂ ਬਾਅਦ, ਇੱਕ ਪਤੀ ਤੋਂ ਬਾਅਦ ਉਸ ਦਾ ਪਰਿਵਾਰ ਬਿਲਕੁਲ ਹੀ ਟੁੱਟ ਜਾਂਦਾ ਹੈ। ਜੇਕਰ ਉਸੇ ਪਰਿਵਾਰ ਦੇ ਵਿੱਚ ਕੋਈ ਵੀ ਮਰਦ ਨਾ ਹੋਵੇ, ਕੱਲੀਆਂ ਔਰਤਾਂ ਹੀ ਰਹਿ ਜਾਣ, ਤਾਂ ਉਹ ਪਰਿਵਾਰ ਬਹੁਤ ਟੁੱਟ ਜਾਂਦਾ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਰਾਜਵੀਰ ਜਵੰਦੇ ਦੇ ਯਾਰਾਂ ਦਾ, ਜਿਨ੍ਹਾਂ ਨੇ ਇਹ ਸਾਰਾ ਮੌਕਾ ਸਾਂਭਿਆ ਅਤੇ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਰਹੇ। ਇੱਥੋਂ ਤੱਕ ਕਿ ਐਮੀ ਵਿਰਕ ਨੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਕਿ ਮੈਂ ਰਾਜਵੀਰ ਜਵੰਦੇ ਦੇ ਸ਼ੋਅ ਲਾ ਰਿਹਾ। ਦੁਬਈ ਤੋਂ ਆ ਕੇ ਐਮੀ ਵਿਰਕ ਰਾਜਵੀਰ ਜਵੰਦੇ ਦੇ ਪ੍ਰੋਗਰਾਮ ਲਾ ਰਿਹਾ ਹੈ ਅਤੇ ਸਭ ਤੋਂ ਵੱਧ ਰਾਜਵੀਰ ਜਵੰਦੇ ਦੇ ਪ੍ਰੋਗਰਾਮ ਐਮੀ ਵਿਰਕ ਨੇ ਲਾਏ ਨੇ ਅਤੇ ਨਾ ਹੀ ਇਹ ਚੀਜ਼ ਬਾਹਰ ਨਿਕਲੀ ਕਿ ਰਾਜਵੀਰ ਜਵੰਦੇ ਦੇ ਪ੍ਰੋਗਰਾਮ ਐਮੀ ਵਿਰਕ ਨੇ ਲਾਏ ਨੇ। ਇਹੀ ਸੇਵਾ ਲੱਗਦੀ ਹੈ, ਇੱਕ ਰੁਪਿਆ ਵੀ ਆਪਣੇ ਕੋਲ ਨਹੀਂ ਰੱਖਦਾ ਐਮੀ ਵਿਰਕ। ਤੁਸੀਂ ਇਹ ਦੇਖੋ ਕਿ ਬੰਦਾ ਦੁਬਈ ਤੋਂ ਆ ਕੇ ਪੰਜਾਬ ਦੇ ਵਿੱਚ ਸ਼ੋਅ ਲਾ ਰਿਹਾ ਹੈ। ਕਦੇ ਵੀ ਐਮੀ ਵਿਰਕ ਨੇ ਪਹਿਲਾਂ ਸ਼ੋਅ ਨਹੀਂ ਲਾਇਆ ਕਿਸੇ ਵੀ ਮੈਰਿਜ ਫੰਕਸ਼ਨ ਤੇ, ਪਰ ਰਾਜਵੀਰ ਜਵੰਦੇ ਦੇ ਲਈ ਐਮੀ ਵਿਰਕ ਸ਼ੋਅ ਲਾ ਰਿਹਾ ਹੈ। ਜੇਕਰ ਐਮੀ ਵਿਰਕ ਦੇ ਸ਼ੋਅ ਦੀ ਗੱਲ ਕਰੀਏ ਤਾਂ ਉਸ ਦਾ ਘੱਟੋ ਘੱਟ ਇੱਕ ਪ੍ਰੋਗਰਾਮ ਦਾ ਪੱਚੀ ਤੋਂ ਤੀਹ ਲੱਖ ਰੁਪਇਆ ਹੁੰਦਾ ਹੈ, ਪਰ ਜੋ ਵੀ ਰਾਜਵੀਰ ਜਵੰਦੇ ਨੇ ਡਨ ਕੀਤਾ ਸੀ ਆਪਣੇ ਕਲਾਇੰਟਾਂ ਦੇ ਨਾਲ, ਉਹਨਾਂ ਹੀ ਪੈਸਿਆਂ ਦੇ ਵਿੱਚ ਐਮੀ ਵਿਰਕ ਸ਼ੋਅ ਲਾ ਰਿਹਾ ਅਤੇ ਇੱਕ ਇੱਕ ਪੰਜੀ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਦੇ ਰਿਹਾ। ਸੋ ਅਜਿਹੇ ਦੋਸਤਾਂ ਕਰਕੇ ਹੀ ਰਾਜਵੀਰ ਜਵੰਦੇ ਦੇ ਬੱਚੇ ਪੜ੍ਹ ਲਿਖ ਜਾਣ ਅਤੇ ਇਹਨਾਂ ਦਾ ਸਹਾਰਾ ਹੀ ਬਹੁਤ ਹੈ। ਸੋ ਅਸੀਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਫਰਿਆਦ ਕਰਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਰਾਜਵੀਰ ਜਵੰਦੇ ਦੇ ਯਾਰਾਂ ਨੂੰ ਬਹੁਤ ਉਚਾਈਆਂ ਤੇ ਲੈ ਕੇ ਜਾਵੇ ਅਤੇ ਤੰਦਰੁਸਤੀ ਬਖਸ਼ੇ, ਜਿਨ੍ਹਾਂ ਨੇ ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਦਾ ਸਹਾਰਾ ਬਣੇ ਨੇ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਅਤੇ ਉਮੀਦ ਕਰਦਾ ਹਾਂ ਕਿ ਰਾਜਵੀਰ ਜਵੰਦੇ ਦੇ ਦੋਸਤ ਇੱਦਾਂ ਹੀ ਪਰਿਵਾਰ ਦੇ ਨਾਲ ਹਮੇਸ਼ਾ ਖੜ੍ਹੇ ਰਹਿਣਗੇ।
ਰਾਜਵੀਰ ਜਵੰਦੇ ਤੋਂ ਬਾਅਦ ਜੇਕਰ ਸਭ ਤੋਂ ਜ਼ਿਆਦਾ ਦਰਦ ਮਹਿਸੂਸ ਹੋਇਆ ਹੈ ਤਾਂ ਕੰਵਰ ਗਰੇਵਾਲ ਨੂੰ ਹੋਇਆ ਹੈ। ਆਪਾਂ ਸਾਰਿਆਂ ਨੇ ਦੇਖਿਆ ਹੋਵੇਗਾ ਕਿ ਕੰਵਰ ਗਰੇਵਾਲ ਕਿਵੇਂ ਕੁਦਰਤ ਨੂੰ ਪਿਆਰ ਕਰਦੇ ਨੇ। ਜਦੋਂ Rajvir Jawanda ਦਾ ਅੰਤਿਮ ਸੰਸਕਾਰ ਹੋਇਆ ਸੀ ਤਾਂ ਜਿਹੜੇ ਵੀ ਲੋਕ, ਜਿਹੜੇ ਵੀ ਰਿਸ਼ਤੇਦਾਰ, ਯਾਰ ਦੋਸਤ ਉੱਥੇ ਆਏ ਸੀ, ਉਹਨਾਂ ਨੂੰ ਪਾਣੀ ਦੀਆਂ ਛੋਟੇ-ਛੋਟੀ ਬਿਸਲਰੀ ਦੀਆਂ ਬੋਤਲਾਂ ਸਰਵ ਕੀਤੀਆਂ ਗਈਆਂ ਸੀ, ਪਰ ਉਹਨਾਂ ਨੇ ਉਹ ਬੋਤਲਾਂ 'ਚੋਂ ਪਾਣੀ ਪੀ ਕੇ ਹੀ ਗਰਾਊਂਡ ਦੇ ਵਿੱਚ ਇੱਦਾਂ ਹੀ ਡੇਗ ਦਿੱਤੀਆਂ ਸਨ। ਪਰ ਕੰਵਰ ਗਰੇਵਾਲ ਨੇ ਇੱਕ ਬੋਰਾ ਲੈ ਕੇ ਉਹ ਸਾਰੀਆਂ ਬੋਤਲਾਂ ਇੱਕ ਬੋਰੇ ਦੇ ਵਿੱਚ ਪਾਈਆਂ ਅਤੇ ਉੱਥੇ ਸਾਫ਼ ਸਫਾਈ ਰੱਖੀ। ਕੰਵਰ ਗਰੇਵਾਲ ਅਤੇ ਕੁਲਵਿੰਦਰ ਬਿੱਲਾ ਰਾਜਵੀਰ ਜਵੰਦੇ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਪੜ੍ਹੇ ਅਤੇ ਇਕੱਠਿਆਂ ਨੇ ਹੀ ਮਿਊਜ਼ਿਕ ਕਰੀਅਰ ਦੀ ਸ਼ੁਰੂਆਤ ਕੀਤੀ। ਰਾਜਵੀਰ ਜਵੰਦਾ ਕਹਿੰਦਾ ਹੁੰਦਾ ਹੈ ਕਿ ਮੈਂ ਕੰਵਰ ਗਰੇਵਾਲ ਜੀ ਦੇ ਗਾਣੇ ਸੁਣਦਾ ਹੁੰਦਾ ਸੀ, ਉੱਥੋਂ ਹੀ ਮੈਨੂੰ ਸ਼ੌਂਕ ਪੈ ਗਿਆ ਕਿ ਮੈਂ ਵੀ ਇੱਕ ਸਿੰਗਰ ਬਣਾ, ਕਲਾਕਾਰ ਬਣਾ। ਉਸ ਤੋਂ ਬਾਅਦ ਮੈਂ ਵੀ ਰਿਆਜ਼ ਕਰਨ ਲੱਗਿਆ ਅਤੇ ਜਿਸ ਤੋਂ ਬਾਅਦ ਪਹਿਲਾਂ ਤਾਂ ਮੇਰੀ ਪੁਲਿਸ ਦੇ ਵਿੱਚ ਨੌਕਰੀ ਲੱਗੀ। ਪੁਲਿਸ ਦੇ ਵਿੱਚ ਡਿਊਟੀ ਕਰਨ ਤੋਂ ਬਾਅਦ ਮੈਂ ਆ ਕੇ ਰਿਆਜ਼ ਕਰਦਾ ਸੀ ਅਤੇ ਉਸ ਤੋਂ ਬਾਅਦ ਫਿਰ ਮੈਂ ਰਾਤ ਨੂੰ ਸੌਂਦਾ ਸੀ, ਸਵੇਰੇ ਫਿਰ ਉਹੀ ਸ਼ਡਿਊਲ ਲਾਗੂ ਹੋ ਜਾਂਦਾ ਸੀ। ਜਦੋਂ ਮੈਨੂੰ ਮੇਰੀ ਤਨਖਾਹ ਤੋਂ ਜ਼ਿਆਦਾ ਸਿੰਗਿੰਗ ਲਾਈਨ ਦੇ ਵਿੱਚ ਪੈਸੇ ਬਣਨ ਲੱਗੇ ਤਾਂ ਮੈਂ ਪੁਲਿਸ ਦੀ ਨੌਕਰੀ ਤੋਂ ਰਿਜ਼ਾਈਨ ਕਰ ਗਿਆ। ਸੋ ਇਹ ਸੀ ਰਾਜਵੀਰ ਜਵੰਦੇ ਦੀ ਮਾਤਾ ਦੀ ਜਿਹੜੀ ਨਜ਼ਰ ਲੱਗੀ ਆ ਉਸ ਦੀ ਗੱਲਬਾਤ ਅਤੇ ਰਾਜਵੀਰ ਜਵੰਦੇ ਦੀ ਕੁਝ ਕੁ ਜ਼ਿੰਦਗੀ ਤੇ ਆਪਾਂ ਨੇ ਝਾਤ ਮਾਰੀ। ਬਾਕੀ ਤੁਹਾਡਾ ਰਾਜਵੀਰ ਜਵੰਦੇ ਦੇ ਦੋਸਤਾਂ ਬਾਰੇ ਕੀ ਕਹਿਣਾ ਹੈ, ਐਮੀ ਵਿਰਕ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਹੋਰ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।